ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪਾਂ ਗੁਰਬਾਣੀ ਦੀ ਲੜੀਵਾਰ ਸੰਥਿਆ, ਮਹਿੰਗੇ ਸ਼ਬਦਾਂ ਦੀ ਸੰਥਿਆ ਕਰ ਰਹੇ ਹਾਂ ਤੇ ਸੰਗਤਾਂ ਦੇ ਸੁਨੇਹੇ ਆਏ ਸਨ ਕਿ 52 ਅਖਰੀ ਦੀ ਸੰਥਿਆ ਜ਼ਰੂਰ ਕਰਾਓ, ਕਿਉਂਕਿ ਇਸ ਦੇ ਵਿੱਚ ਵੀ ਬੜੇ ਮਹਿੰਗੇ ਸ਼ਬਦ ਆਉਂਦੇ ਨੇ। ਅੱਜ ਆਪਾਂ ਵਿਸਰਾਮ ਤੇ ਮਹਿੰਗੇ ਸ਼ਬਦਾਂ ਦੀ ਸੰਥਿਆ ਕਰਨੀ ਹੈ। ਸੰਥਿਆ ਆਪਾਂ ਲੜੀਵਾਰ ਕਰਨੀ ਸਾਰੀ ਸੰਪੂਰਨ, 52 ਅੱਖਰ ਦੀ ਸਾਰੀ ਸੰਥਿਆ ਕਰਨੀ, ਪਰ ਕਰਾਂਗੇ ਆਪਾਂ ਥੋੜੇ ਥੋੜੇ ਸ਼ਲੋਕ ਕਰਕੇ। ਠੀਕ ਆ?
ਠੀਕ ਹੈ।
ਜੇ ਕਾਹਲ ਕੀਤੀ, ਜੇ ਆਪਾਂ ਅੱਧੀ ਅੱਜ ਕਰ ਲਈ ਤਾਂ ਕੱਲ੍ਹ ਨੂੰ ਕਰ ਲਈ, ਫਿਰ ਤੁਹਾਨੂੰ ਤੋਂ ਯਾਦ ਨਹੀਂ ਹੋਣੀ। ਥੋੜੀ ਥੋੜੀ ਕਰਕੇ, ਕਿਉਂਕਿ ਸੰਥਿਆ ਥੋੜੀ ਕਰੋ, ਪਕਾਓ ਜ਼ਿਆਦੀ ਵਾਰ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਗੌੜੀ 52 ਅੱਖਰੀ ਮਹੱਲਾ ਪੰਜਵਾਂ। ਇਹ ਕਿੰਨੇ ਅੰਗ ਤੇ ਆਉਂਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ? 252 ਅੰਗ ਤੇ।
252 ਅੰਗ।
ਹਾਂ, ਸੁਖਮਨੀ ਸਾਹਿਬ ਕਰਨ ਤੋਂ ਪਹਿਲਾਂ।
ਠੀਕ ਹੈ।
ਮਹੱਲਾ ਪੰਜਵਾਂ ਸ਼ਲੋਕ। ਗੁਰਦੇਵ ਮਾਤਾ, ਇਹ ਧਿਆਨ ਰੱਖਣਾ, ਵਾਹ ਵਾਹ ਪੂਰਾ ਬੋਲ ਕੇ ਜਾਣਾ ਹੈ। ਗੁਰਦੇਵ ਨਹੀਂ ਪੜਨਾ, ਗੁਰਦੇਵ, ਗੁਰਦੇਵ, ਹਾਂ, ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਵਰਾ, ਪਿਤਾ ਦੇ ਵਿਸਰਾਮ ਹੈ।
ਗੁਰਦੇਵ।
ਗੁਰਦੇਵ ਸਖਾ ਅਗਿਆਨ ਭੰਜਨ ਵਿਸਰਾਮ। ਗੁਰਦੇਵ ਬੰਧਪ ਸਹੋਦਰਾ, ਬੰਧਪ ਬੰਧਪ ਪੜਨਾ ਹੈ, ਸਹੋਦਰਾ ਇਕੱਠਾ ਪੜ੍ਹ ਸਹੋਦਰਾ। ਗੁਰਦੇਵ ਦਾਤਾ ਹਰਨਾਮ ਉਪਦੇਸੈ, ਉਪਦੇਸੇ ਨਹੀਂ ਪੜਨਾ, ਉਪਦੇਸੈ ਇੱਥੇ ਵਿਸਰਾਮ ਹੈ। ਗੁਰਦੇਵ ਮੰਤ ਨਿਰੋਧਰਾ, ਇਹ ਇਕੱਠਾ ਪਾਠ ਹੈ। ਗੁਰਦੇਵ ਸਾਤ ਸਤ ਬੁੱਧ ਮੂਰਤ, ਇਹ ਜਿਹੜਾ ਸੱਤ ਹੈ ਇਹ ਕੱਸ ਕੇ ਬੋਲਣਾ ਹੈ। ਸੱਤ, ਹਾਂ, ਬੁੱਧ ਮੂਰਤ ਇੱਥੇ ਵਿਸਰਾਮ ਹੈ।
ਸੱਤ।
ਗੁਰਦੇਵ ਪਾਰਸ ਪਰਸ ਪਰਾ, ਗੁਰਦੇਵ ਤੀਰਥ ਅੰਮ੍ਰਿਤ ਸਰੋਵਰ, ਇੱਥੇ ਵਿਸਰਾਮ ਹੈ। ਗੁਰਗਿਆਨ ਮੱਜਣ ਅਪਰੰਪਰਾ, ਇਹਨੂੰ ਮੰਜਣ ਨਹੀਂ ਪੜਨਾ, ਕੱਸ ਕੇ ਬੋਲਣਾ, ਅਧਕ ਲਾ ਕੇ ਬੋਲਣਾ, ਮੱਜਣ, ਹਾਂ, ਗੁਰਦੇਵ ਕਰਤਾ ਸਭ ਪਾਪ ਹਰਤਾ, ਗੁਰਦੇਵ ਪਤਿਤ ਪਵਿੱਤ ਕਰ, ਇਹਨੂੰ ਪਤਿਤ ਨਹੀਂ ਪੜਨਾ, ਪਤਿਤ।
ਮੱਜਣ।
ਗੁਰਦੇਵ ਇਹ ਪਤਿਤਾ ਇਹ ਪਵਿੱਤਾ, ਇਹ ਧਿਆਨ ਰੱਖਣਾ।
ਠੀਕ ਹੈ।
ਹਾਂ, ਗੁਰਦੇਵ ਆਦ ਜੁਗਾਦ ਜੁਗ ਜੁਗ, ਜੁਗਾਦ ਤੇ ਵੀ ਅਧਕ ਲੱਗੇਗਾ, ਜੁਗ ਜੁਗ ਇਹਨਾਂ ਦੋਨਾਂ ਤੇ ਵੀ ਅਧਕ ਲੱਗੇਗਾ, ਕੱਸ ਕੇ ਬੋਲਣ ਵਾਲੇ ਸ਼ਬਦ ਨੇ, ਇੱਥੇ ਵਿਸਰਾਮ ਹੈ। ਗੁਰਦੇਵ ਮੰਤ ਹਰ ਜਪ ਉਧਰਾ, ਉਹ ਧਰਾ ਨਹੀਂ ਪੜਨਾ, ਉਧਰਾ ਪੜਨਾ। ਗੁਰਦੇਵ ਸੰਗਤ ਪ੍ਰਮੇਲ ਕਰ ਕਿਰਪਾ ਵਿਸਰਾਮ। ਹਮ ਮੂੜ ਪਾਪੀ ਜਿਤ ਲਗ ਤਰਾ, ਗੁਰਦੇਵ ਸਤਿਗੁਰ ਪਾਰ ਬ੍ਰਹਮ ਪਰਮੇਸ਼ਰ, ਇੱਥੇ ਵਿਸਰਾਮ। ਗੁਰਦੇਵ ਨਾਨਕ ਹਰ ਨਮਸਕਰਾ। ਸ਼ਲੋਕ। ਆਪ ਹੈ ਕੀਆ ਕਰਾਇਆ, ਇੱਥੇ ਵਿਸਰਾਮ ਹੈ। ਆਪ ਹੈ ਕਰਨੈ ਜੋ ਕਰਨੇ ਨਹੀਂ ਪੜਨਾ, ਕਰਨੈ ਨੰਨੇ ਦਲਾਵਾਂ ਲੱਗੀਆਂ। ਨਾਨਕ ਏਕੋ ਰਵ ਰਹਿਆ ਵਿਸਰਾਮ, ਦੂਸਰ ਹੋਆ ਨਾ ਹੋਗ ਪੌੜੀ। ਓੰਗ, ਇੱਥੇ ਊੜੇ ਦਾ ਮੂੰਹ ਖੁੱਲਾ ਤੇ ਐੜੇ ਟਿੱਪੀ ਆ।
ਹਾਂ, ਓਵੰ ਓਵੰ ਆ ਸਾਧ ਸਤਿਗੁਰ ਨਮਸਕਾਰੰ। ਇਹ ਜਿਹੜੇ ਪੀਲੇ ਰੰਗ ਸ਼ਬਦ ਆਉਂਦੇ ਨੇ, ਤੁਸੀਂ ਵੇਖ ਆਏ ਹੋ ਪੀਲੇ ਰੰਗ ਦੇ, ਇੱਥੇ ਵਿਸਰਾਮ ਆ ਸਾਰਿਆਂ ਤੇ।
ਹਾਂਜੀ, ਠੀਕ।
ਸਤਿਗੁਰ ਨਮਸਕਾਰੰ, ਆਦ ਮਦ ਅੰਤ, ਮਦ ਪੋਲਾ ਬੋਲਣਾ, ਅੰਤ ਨਿਰੰਕਾਰੰ। ਆਪਹਿ ਸੁਨ ਆਪਹਿ ਸੁਖ ਆਸਣ, ਆਪਹਿ ਸੁਨਤ ਆਪ ਹੀ ਜਾਸਣ, ਆਪਹਿ ਆਪ ਆਪਹਿ ਉਪਾਇਓ, ਉਪਾਇਓ ਊੜੇ ਦਾ ਮੂੰਹ ਖੁੱਲ੍ਹਾ, ਆਪਹਿ ਬਾਪ ਆਪ ਹੀ ਮਾਇਓ, ਆਪਹਿ ਸੂਖਮ ਆਪਹਿ ਅਸਥੂਲਾ, ਲਖੀ ਨਾ ਜਾਈ ਨਾਨਕ ਲੀਲਾ। ਹੁਣ ਜਿਹੜਾ ਲੱਲਾ ਹੈ, ਲੱਲੇ ਦੇ ਪੈਰ ਵਿੱਚ ਕੀ ਲੱਗਾ ਹੈ?
ਹਾ
ਹਾ ਹਾ। ਜੇ ਇਹਦਾ ਮੂੰਹ ਐਣੂ ਹੁੰਦਾ ਤੇ ਫਿਰ ਇਹਨੇ ਜਈਆ ਬਣ ਜਾਣਾ ਸੀ।
ਹਾਂਜੀ।
ਇਹ ਲੱਗਾ ਹਾ ਹਾ, ਇਹਦਾ ਉਚਾਰਨ ਹੈ, ਇਹਨੂੰ ਮਤਲਬ ਜੇ ਹਾਹਾ ਲੱਗਾ ਤੇ ਭਾਰਾ ਬੋਲਣਾ ਇਹਨੂੰ, ਲੀਲਾ।
ਲੀਲਾ।
ਹਾਂ, ਇਸ ਤਰ੍ਹਾਂ ਕਰਕੇ ਬੋਲਣਾ ਹੈ। ਨਾਨਕ ਲੀਲਾ ਕਰ ਕਿਰਪਾ ਪ੍ਰਭ ਦੀਨ ਦਿਆਲਾ, ਤੇਰੇ ਸੰਤਨ ਕੀ ਮਨ ਹੋਏ ਰਵਾਲਾ। ਰਹਾਉ। ਸ਼ਲੋਕ। ਨਿਰੰਕਾਰ ਆਕਾਰ ਆਪ, ਆਕਾਰ ਐੜੇ ਕੰਨਾ ਕੱਕੇ ਕੰਨਾ, ਆਕਾਰ ਅਪਾਰ ਆਪ, ਨਿਰਗੁਣ ਸਰਗੁਣ ਏਕ, ਏਕ ਹੈ ਏਕ ਬਖਾਨਨੋ, ਬਖਾਨਨੋ, ਹਾਂ, ਦੋ ਨੰਨੇ, ਨੰਨੇ ਦੀ ਆਵਾਜ਼ ਨਿਕਲੀ।
ਬਖਾਨਨੋ।
ਨਾਨਕ ਏਕ ਅਨੇਕ ਪੌੜੀ। ਓਵੰ ਗੁਰਮੁਖ ਕੀਓ ਆਕਾਰਾ, ਏਕਹਿ ਸੂਤ ਪਰੋਵਣ ਹਾਰਾ, ਭਿੰਨ ਭਿੰਨ ਤ੍ਰੈ ਗੁਣ ਵਿਸਥਾਰੰ, ਨਿਰਗੁਣ ਤੇ ਸਰਗੁਣ ਦ੍ਰਿਸ਼ਟਾਰੰ, ਸਗਲ ਭਾਤ ਕਰ ਕਰਹਿ ਉਪਾਇਓ, ਜਨਮ ਮਰਨ ਮਨ ਮੋਹ ਬਡਾਇਓ, ਦੁਹੂ ਭਾ ਤੇ ਆਪ ਨਿਰਾਰਾ, ਨਾਨਕ ਅੰਤ ਨ ਪਾਰਾ ਵਾਰਾ। ਸ਼ਲੋਕ। ਸੇ ਸਾਹ ਭਗਵੰਤ ਸੇ ਸਚ ਸੰਪੈ ਰਾਸ। ਪੀਲੇ ਰੰਗ ਜਿਹੜੇ ਸ਼ਬਦ ਨੇ ਇਹਨਾਂ ਤੇ ਵਿਸਰਾਮ ਹੈ। ਨਾਨਕ ਸੱਚ ਸੁੱਚ ਪਾਈਐ, ਸੱਚ ਸੁੱਚ ਪਾਈਐ, ਤੇ ਸੰਤਨ ਕੈ ਪਾਸ। ਕੇ ਨਹੀਂ ਪੜਨਾ, ਕੈ ਧਿਆਨ ਰੱਖਣਾ। ਪਵੜੀ, ਇਹ ਪਵੜੀ ਹੈ।
ਪਵੜੀ।
ਹਾਂ, ਪਵੜੀ ਵਾਵੇ ਨਾਲ। ਸੱਸਾ ਸਤ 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 ਸੋ, ਸਤ ਪੁਰਖ ਤੇ ਭਿੰਨ ਨਾ ਕੋਊ, ਸੋਊ ਊੜੇ ਦਲੰਕੜ ਲੱਗੀਆਂ ਉਚਾਰਨ ਹੋਣਗੀਆਂ, ਧਿਆਨ ਰੱਖਣਾ। ਸੋਊ ਸਰਨ ਪਰੈ ਜਿਹ ਪਾਇੰ, ਪਰੇ ਨਹੀਂ ਪੜਨਾ, ਪਰੈ ਜਿਹ ਪਾਇੰ, ਪੱਪੇ ਕਰਨਾ ਈੜੀ ਸਿਆਰੀ ਐੜੇ ਟਿੱਪੀ, ਕੀ ਬਣ ਗਿਆ?
ਸੋਊ
ਪਾਇੰ। ਸਿਮਰ ਸਿਮਰ ਗੁਣ ਗਾਏ ਸੁਨਾਇੰ, ਸੱਸੇ ਔਂਕੜ ਨੰਨੇ ਕੰਨਾ ਈੜੀ ਸਿਆਰੀ ਐੜੇ ਟਿੱਪੀ ਸੁਨਾਇੰ।
ਸੁਨਾਇੰ।
ਸੰਸੈ ਭਰਮ ਨਹੀਂ ਕਛ ਵਿਆਪਤ, ਪ੍ਰਗਟ ਪ੍ਰਤਾਪ ਤਾਹੂ ਕੋ ਜਾਪਤ, ਸੋ ਸਾਧੂ ਇਹ ਪਹੁੰਚਣ ਹਾਰਾ। ਪਹੁੰਚਣ,
ਪਹੁੰਚਣ।
ਹਾਂ, ਕਈ ਸੰਗਤਾਂ ਬਿੰਦੀ ਲਾ ਕੇ ਪੜ ਜਾਂਦੀਆਂ ਪਹੁੰਚਣ ਹਾਰਾ, ਪਰ ਧਿਆਨ ਰੱਖਣਾ ਬਿੰਦੀ ਤੋਂ ਰਹਿਤ ਪੜਨਾ। ਪਹੋ ਪੱਪਾ ਹਾਏ ਔਂਕੜ ਪਹੁੰਚਣ, ਇਕੱਠਾ ਹੀ ਪੜਨਾ ਪਹੁੰਚਣ ਹਾਰਾ। ਨਾਨਕ ਤਾ ਕੈ ਸਦ ਬਲਿਹਾਰਾ, ਤਾ ਕੇ ਨਹੀਂ ਪੜਨਾ।
ਸ਼ਲੋਕ। ਧੰਨ ਧੰਨ ਕਹਾ ਪੁਕਾਰਤੇ ਮਾਇਆ ਮੋਹ ਸਭ ਕੂਰ, ਨਾਮ ਬਿਹੂਨੇ ਨਾਨਕਾ ਹੋਤ ਜਾ ਸਭ ਧੂਰ। ਪਵੜੀ। ਧੱਦਾ ਧੂਰ ਪੁਨੀਤ ਤੇਰੇ ਜਨੂਆ। ਜਨੂਆ ਨਹੀਂ ਪੜਨਾ।
ਜਨੂਆ।
ਹਾਂ, ਜਿਹੜਾ ਐੜਾ ਨਾ ਲੱਗਾ ਇਹ ਵੱਖਰਾ ਕਰੋ। ਜਨੂ ਆ, ਇਸ ਤਰ੍ਹਾਂ ਪੜਨਾ।
ਜਨੂਆ।
ਹਾਂ, ਜਨੂਆ। ਹਾਂ, ਇਹ ਕਈ ਸੰਗਤ ਪੜ੍ਹ ਜਾਂਦੀ ਹੈ, ਜੱਜਾ ਵੱਖਰਾ ਲਾ ਦਿੰਦੀ ਹੈ, ਜਨੂਆ। ਜਨੂਆ ਨਹੀਂ ਪੜਨਾ, ਜਨੂਆ।
ਜਨੂਆ।
ਸਮਝ ਲੱਗ ਗਈ ਨਹੀਂ?
ਹਾਂਜੀ।
ਧੰਨ ਤੇਉ ਜਿਹ ਰੁਚ ਏਆ ਮਨੂਆ, ਉਸੇ ਤਰ੍ਹਾਂ ਹੀ ਪੜਨਾ। ਧੰਨ ਨਹੀਂ ਬਾਛ ਹੈ ਸੁਰਗ ਨਾ ਆਛ ਹੈ, ਆਤ ਪ੍ਰਿ ਪ੍ਰੀਤ ਪ੍ਰਿ ਪ੍ਰੀਤ ਸਾਧ ਰਜ ਰਚ ਹੈ। ਧੰਦੇ ਕਹਾ ਵਿਆਪ ਹੈ ਤਾਹੂ, ਜੋ ਏਕ ਛਾੜ ਅਨਕਤ ਹੈ ਨਾ ਜਾਹੂ। ਜਾ ਕੈ ਹੀਐ, ਦਲਾਵਾਂ ਲੱਗੀਆਂ ਧਿਆਨ ਰੱਖਣਾ। ਦਿਓ ਪ੍ਰਭ ਨਾਮ ਨਾਨਕ ਸਾਧ ਪੂਰਨ ਭਗਵਾਨ। ਸ਼ਲੋਕ। ਅਨਕ ਭੇਖ ਅਰ ਗਿਆਨ ਧਿਆਨ, ਔਰ ਇੱਥੇ ਗੰਗੇ ਦੀ ਆਵਾਜ਼ ਉਚਾਰਨ ਹੋਵੇਗੀ, ਗੰਗਾ ਲੱਗਾ ਹੈ ਤੇ ਇਹ ਨੱਕ ਦੇ ਵਿੱਚ ਆਵਾਜ਼ ਨਿਕਲਦੀ ਹੁੰਦੀ ਗੰਗੇ ਅੱਖਰ ਦੀ। ਕਿਹੜਾ ਅੱਖਰ ਹੈ?
ਗੰਗਾ।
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 ਹਾਂ, ਗਿਆਨ।
ਗਿਆਨ।
ਗਿਆਨ ਐੜੇ ਕਨਾ ਨੰਨਾ, ਗਿਆਨ ਧਿਆਨ। ਮਨ ਹਠ ਮਿਲਿਓ ਨਾ ਕੋਏ, ਕਹੋ ਨਾਨਕ ਕਿਰਪਾ ਭਈ ਭਗਤ ਗਿਆਨੀ। ਫੇਰ ਗੰਗੇ ਦੀ ਆਵਾਜ਼ ਆ ਗਈ, ਗਿਆਨੀ ਸੋਏ। ਕਿਉਂਕਿ ਆਪਾਂ ਇਸ ਦੀ ਸਪੈਸ਼ਲ ਵੀਡੀਓ ਬਣਾ ਕੇ ਅਪਲੋਡ ਕੀਤੀ ਹੋਈ ਹੈ, ਪਲੇਲਿਸਟ ਦੇ ਵਿੱਚ ਪਈ ਹੈ। ਪੌੜੀ ਗੰਗਾ ਕੀ ਪੜਨਾ?
ਗੰਗਾ।
ਹਾਂ, ਪੌੜੀ ਗੰਗਾ ਗਿਆਨ ਨਹੀਂ ਮੁਖ ਬਾਤੋ। ਗਿਆਨ ਇਹ ਵੀ ਨੱਕ ਦੇ ਵਿੱਚ ਪੜਨਾ। ਗੰਗਾ ਗਿਆਨ ਨਹੀਂ ਮੁਖ ਬਾਤੋ, ਅਨਕ ਜੁਗਤ ਸ਼ਾਸਤਰ ਕਰ ਭਾਤੋ। ਗਿਆਨੀ ਇਹ ਵੀ ਨੱਕ ਦੇ ਵਿੱਚ। ਗਿਆਨੀ ਸੋਏ ਜਾ ਕੈ ਦ੍ਰਿੜ ਸੋਊ, ਕਹਿਤ ਸੁਨਤ ਸੁਨਤ ਪੋਲਾ ਕਛ ਜੋਗ ਨਾ ਹੋਊ। ਗਿਆਨੀ ਗੰਗੇ ਦੀ ਆਵਾਜ਼ ਨੱਕ ਦੇ ਵਿੱਚ। ਗਿਆਨੀ ਸਹਿਤ ਆਗਿਆ ਦ੍ਰਿੜ ਜਾ ਕੈ ਉਸਣ ਉਸਣ ਇਕੱਠਾ ਉਸਣ ਸੀਤ ਸਮਸਰ ਸਭ ਤਾ ਕੈ, ਤਾਕੇ ਨਹੀਂ ਪੜਨਾ, ਤਾ ਕੈ। ਗਿਆਨੀ ਇਹ ਵੀ ਨੱਕ ਦੇ ਵਿੱਚ। ਗਿਆਨੀ ਤਤ ਗੁਰਮੁਖ ਵਿਚਾਰੀ, ਨਾਨਕ ਜਾ ਕੋ ਕਿਰਪਾ ਧਾਰੀ। ਸ਼ਲੋਕ। ਆਵਣ ਆਏ ਸ੍ਰਿਸ਼ਟ ਮਹਿ, ਮਹਿ ਤੇ ਵਿਸਰਾਮ। ਬਿਨ ਬੂਝੇ, ਬੂਝਾ ਇਹ ਜਿਹੜੇ ਬੂਝੇ ਪਾਠ ਹੈ ਥੋੜਾ ਭਾਰਾ ਪੜਨਾ ਅਧਕ ਲਾ ਕੇ। ਬਿਨ ਬੂਝੇ ਪਸ ਢੋਰ, ਨਾਨਕ ਗੁਰਮੁਖ ਸੋ ਬੂਝੈ, ਸੋ ਬੂਝੈ ਕਸ ਕੇ। ਹਾਂ, ਜਾ ਕੈ ਭਾਗ ਮਥੋਰ। ਪੌੜੀ। ਜਾਂ ਇੱਥੇ ਨੂੰ ਜਈਏ ਕੰਨਾ ਆਇਆ, ਨਾ ਇਹਨੇ ਐੜਾ ਬੰਨਣਾ, ਨਾ ਇਹਨੇ ਈੜੀ ਬੰਨਣੀ, ਨਾ ਊੜਾ ਬੰਨਣਾ, ਇਹਨੇ ਜਈਆ ਹੀ ਬੰਨਣਾ। ਇੱਥੇ ਜਈਏ ਦੀ ਆਵਾਜ਼ ਨਿਕਲਣੀ। ਯਾ ਹਾਂ, ਯਾ ਜੁਗ ਮਹਿ ਏਕ ਹੈ ਕੋ ਆਇਆ, ਜਨਮਤ ਮੋਹਿਓ ਮੋਹਣੀ ਮਾਇਆ, ਗਰਭ ਕੁੰਟ ਮਹਿ ਉਰਧ ਤਪ ਕਰਤੇ, ਸਾਸ ਸਾਸ ਸਿਮਰਤ ਪ੍ਰਭ ਰਹਿਤੇ। ਉਰਜ ਪਰੇ ਜੋ ਛੋੜ ਛਡਾਨਾ, ਦੇਵਨ ਹਾਰ ਮਨਹਿ ਬਿਸਰਾਨਾ, ਧਾਰੁ ਕਿਰਪਾ ਜਿਸਹਿ ਗੁਸਾਈ, ਇਤ ਉਤ ਨਾਨਕ ਤਿਸ ਬਿਸਰਹੁ ਨਾਹੀ ਬਿਸਰਹੁ। ਸ਼ਲੋਕ। ਆਵਤ ਹੁਕਮ ਬਿਨਾਸ਼ ਹੁਕਮ, ਆਗਿਆ ਭਿੰਨ ਨ ਕੋਏ, ਆਵਨ ਜਾਨਾ ਤਿਹ ਮਿਟੈ, ਮਿਟੇ ਨਹੀਂ ਪੜਨਾ, ਮਿਟੈ, ਨਾਨਕ ਜਿਹ ਮਨ ਸੋਏ। ਪੌੜੀ। ਏਉ ਈੜੀ ਲਾਂ ਊੜੇ ਦਲੈਂਕੜ, ਏਉ ਜੀਅ ਬਹੁਤ ਗਰਭ ਵਾਸੇ, ਇਹਨੂੰ ਗਰਭ ਨਹੀਂ ਪੜਨਾ, ਗਰਭ।
ਗਰਭ।
ਹਾਂ, ਗਰਭ ਵਾਸੇ ਮੋਹ ਮਗਨ ਮੀਠ ਜੋਨ ਫਾਸੇ। ਇਨ ਮਾਇਆ ਤ੍ਰੈ ਗੁਣ ਬਸ ਕੀਨੇ, ਆਪਣ ਮੋਹ ਘਟੇ ਘਟ ਦੀਨੇ। ਇਹ ਸਾਜਣ ਕਛ ਕਹੋ ਉਪਾਇਆ, ਜਾ ਤੇ ਤਰੋ ਬਿਖਮ ਇਹ ਮਾਇਆ, ਕਰ ਕਿਰਪਾ ਸਤ ਸੰਗ ਮਿਲਾਏ, ਨਾਨਕ ਤਾ ਕੈ ਨਿਕਟ ਨ ਮਾਏ। ਸ਼ਲੋਕ। ਕਿਰਤ ਕਮਾਵਣ ਸੁਭ ਅਸੁਭ, ਇੱਥੇ ਵਿਸਰਾਮ। ਕੀਨੇ ਤਿਨ ਪ੍ਰਭ ਆਪ, ਪਸ ਆਪਣੇ ਨੂੰ ਪਸ਼ੂ ਨਹੀਂ ਪੜਨਾ, ਪਸ ਪਸ ਆਪਣ ਹਉ ਹਉ ਕਰੈ, ਨਾਨਕ ਬਿਨ ਹਰ ਕਹਾ ਕਮਾਤ। ਪੌੜੀ। ਏਕ ਹੈ ਆਪ ਕਰਾਵਣ ਹਾਰਾ, ਆਪਹਿ ਪਾਪ ਪੁੰਨ ਵਿਸਥਾਰਾ। ਏਆ ਈੜੀ ਸਿਆਰੀ ਐੜੇ ਕਰਨਾ, ਏਆ।
ਏਆ।
ਏਆ ਜੁਗ ਜਿਤ ਜਿਤ ਆਪਹਿ ਲਾਇਓ, ਸੋ ਸੋ ਪਾਇਓ ਜੋ ਆਪ ਦਿਵਾਇਓ। ਉਆ ਕਾ ਅੰਤ ਨ ਜਾਣੈ ਕੋਊ, ਜੋ ਜੋ ਕਰੈ ਸੋ ਫੁਨ ਹੋਊ। ਏਕ ਹੈ ਤੇ ਸਗਲਾ ਵਿਸਥਾਰਾ, ਨਾਨਕ ਆਪ ਸਵਾਰਨ ਹਾਰਾ। ਹੋਊ ਸੋ ਊੜਿਆਂ ਦੀ ਆਵਾਜ਼ ਕੱਢਣੀ, ਸਮਝ ਲੱਗ ਗਈ?
ਹਾਂਜੀ।
ਹਾਂ, ਆਪਣੇ ਸ਼ਲੋਕ 8 ਸੰਪੂਰਨ ਹੋ ਗਏ ਨੇ। 52 ਅੱਖਰੀ ਸੰਥਿਆ ਚੱਲ ਰਹੀ ਹੈ।
ਹਾਂਜੀ।
8 ਆਪਣੇ ਸ਼ਲੋਕ ਸੰਪੂਰਨ ਹੋ ਗਏ ਨੇ। ਅੱਗੇ ਜਿਹੜੀ ਸੰਥਿਆ ਆਪਾਂ ਕੱਲ੍ਹ ਨੂੰ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।